ਦੀ ਵੱਡੀ ਖਬਰ ਸ਼ਾਹਕੋਟ ਤੋਂ R B India T V News ਤੇ ਤੁਹਾਨੂੰ ਦੱਸਣ ਜਾ ਰਹੇ ਹਾਂ। ਸ਼ਾਹਕੋਟ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ, ਜਿਸ ਦੇ ਦੌਰਾਨ ਤੁਹਾਨੂੰ ਦੱਸ ਰਹੇ ਹਾਂ ਗੋਲੀਬਾਰੀ ਮੁਕਾਬਲੇ ਵਿੱਚ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਵਿੱਚ ਇੱਕ ਜ਼ਖਮੀ ਹੋਇਆ ਹੈ। S S P Harvinder Singh Virk ਨੇ ਦੱਸਿਆ ਕਿ Dsp Sukhpal Singh ਵੱਲੋਂ ਨਾਕਾਬੰਦੀ ਕੀਤੀ ਗਈ। ਗੁਪਤ ਸੂਚਨਾ ਦੇ ਆਧਾਰ ਤੇ ਮਿਲੀ ਜਾਣਕਾਰੀ ਅਨੁਸਾਰ ਦੋ ਦੋਸ਼ੀ ਹਥਿਆਰਬੰਦ ਹੋ ਕੇ Sohal Jagir ਦੇ ਨੇੜੇ ਘੁੰਮ ਰਹੇ ਸਨ। ਇਹਨਾਂ ਨੂੰ ਨਾਕੇ ਤੇ ਰੋਕਿਆ ਗਿਆ। ਇਹ ਰੁਕਣ ਦੀ ਬਜਾਏ ਦੋਸ਼ੀਆਂ ਨੇ ਪੁਲਿਸ ਪਾਰਟੀ ਤੇ ਗੋਲੀਬਾਰੀ ਕਰਤੀ। ਮਾਹੌਲ ਨੂੰ ਦੇਖਦਿਆਂ ਪੁਲਿਸ ਪਾਰਟੀ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਜਿਸ ਨਾਲ ਇੱਕ ਦੇ ਪੱਟ ਤੇ ਗੋਲੀ ਵੱਜੀ। ਸ਼ਾਹਕੋਟ ਤੋਂ ਪਵਨ ਕੁਮਾਰ ਖੱਤਰੀ ਦੀ ਵਿਸ਼ੇਸ਼ ਖਬਰ।
ਜੀ, ਮਿਤੀ ਗਿਆਰਾਂ ਤਰੀਕ ਨੂੰ ਇੱਕ ਸਾਡੇ ਅਹ, ਇੱਕ ਯੂਕੇ ਤੋਂ ਇੱਕ ਲੜਕਾ ਆਇਆ ਹੋਇਆ ਸੀ ਸੁਖਚੈਨ ਸਿੰਘ। ਉਹਦੇ ਉੱਪਰ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਹੈ, ਉਹਦੀ ਅਹ, ਇੱਕ ਇਨਫੋਰਮੇਸ਼ਨ ਹੈਗੀ ਸਾਡੇ ਕੋਲ ਕਿ ਕੁਝ ਵਿਅਕਤੀ ਉਹਨੂੰ ਟਾਰਗੇਟ ਕਰ ਰਹੇ ਨੇ ਐਂਡ ਗਿਆਰਾਂ ਤਰੀਕ ਨੂੰ ਜਿਹੜੀ ਹੈਗੀ ਆ ਉਹਦੇ ਉੱਪਰ ਅਹ, ਚੰਨ ਜਿਹੜਾ ਸੁਖਚੈਨ ਸੀ ਉਹਦੇ ਉੱਪਰ ਫਾਇਰਿੰਗ ਹੋਈ ਸੀ। ਤਾਂ ਜਿਹੜੀ ਫਾਇਰਿੰਗ ਦੋ ਜਣਿਆਂ ਨੇ ਸਸਪੈਕਟ ਉਹਦੇ ਵਿੱਚ ਦੋ ਆਇਡੈਂਟੀਫਾਈ ਕੀਤੇ ਗਏ ਸੀ। ਉਹਦੇ ਵਿੱਚ ਅਸੀਂ ਜਿਹੜੀ ਹੈਗੀ ਆ ਪੁਲਿਸ ਪਾਰਟੀਆਂ ਨੂੰ ਮੁਸਤੈਦ ਕੀਤਾ ਐਂਡ ਮੁਕੱਦਮਾ ਦਰਜ ਕਰਕੇ ਚੌਦਾਂ ਨੰਬਰ ਮੁਕੱਦਮਾ ਦਰਜ ਕੀਤਾ ਤੇ ਐਂਡ ਉਹਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਤਫਤੀਸ਼ ਚੱਲ ਰਹੀ ਸੀ। ਤਾਂ ਇਹਦੇ ਵਿੱਚ ਮੇਰੇ ਵੱਲੋਂ ਡੀਐਸਪੀ ਸ਼ਾਹਕੋਟ ਦੀ ਨਿਗਰਾਨੀ ਦੇ ਹੇਠ ਸਾਡੇ dsp Sukhpal Singh ਤੇ ਸਾਡੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਤੇ ਇੰਚਾਰਜ ਤਲਵੰਡੀ ਸੰਘੇੜਾ ਏਐਸਆਈ ਮੇਜਰ ਸਿੰਘ, ਇਹਨਾਂ ਦੀ ਜਿਹੜੀ ਹੈਗੀ ਹੈ ਅ, ਟੀਮਾਂ ਜਿਹੜੀਆਂ ਵੱਖ-ਵੱਖ ਟੀਮਾਂ ਤਫਤੀਸ਼ ਦੇ ਵਿੱਚ ਬਣਾਈਆਂ ਗਈਆਂ ਸੀ। ਤਫਤੀਸ਼ ਦੇ ਵਿੱਚ ਪਾਇਆ ਗਿਆ ਕਿ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਸੀ ਗਿਆਰਾਂ ਤਰੀਕ ਨੂੰ, ਅ, ਜਿਸ ਦੇ ਵਿੱਚ ਚੌਦਾਂ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀ, ਉਹ ਅੱਜ ਇਸ ਪਰਜੀਆਂ ਏਰੀਏ ਦੇ ਵਿੱਚ ਜਿਹੜਾ ਹੈਗਾ ਅ, ਘੁੰਮ ਰਹੇ ਨੇ ਤੇ ਦੁਬਾਰਾ ਫਿਰ ਉਸ ਦੇ ਉੱਤੇ ਵਾਰਦਾਤ ਜਿਹੜੀ ਹੈਗੀ ਇਹਨਾਂ ਨੇ ਫਾਇਰਿੰਗ ਕਰਨ ਦੀ ਨੀਅਤ ਦੇ ਨਾਲ ਦੁਬਾਰਾ ਇਹ ਆਏ ਨੇ। ਇਹ ਜਿਹੜਾ ਇਹਦੇ ਵਿੱਚ ਮੁਦਈ ਮੁਕੱਦਮਾ ਸੀ, ਇਹਦਾ ਯੂਕੇ ਦੇ ਵਿੱਚ ਰਹਿੰਦਾ, ਇਹਦਾ ਯੂਕੇ ਦੇ ਵਿੱਚ ਇੱਕ ਅ, ਇੱਕ ਬੇਅੰਤ ਨਾਂ ਦਾ ਲੜਕਾ ਹੈ, ਉਹਦੇ ਨਾਲ ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ। ਬੇਅੰਤ ਨੇ ਅੱਗੇ ਜਿਹੜਾ ਉਹਦਾ ਕੋਈ ਸਾਥੀ ਇੱਕ ਫਿਲੀਪੀਨ ਦੇ ਵਿੱਚ ਚੰਨ ਨਾਂ ਦਾ ਰਹਿੰਦਾ, ਉਹਦੇ ਰਾਹੀਂ ਜਿਹੜੇ ਸ਼ੂਟਰਸ ਨੂੰ ਹਾਇਰ ਕੀਤਾ ਤੇ ਇਹਦੇ ਇੱਕ ਜਿਹੜਾ ਅੰਗਰੇਜ਼ ਨਾਂ ਦਾ ਜਿਹੜਾ ਲੜਕਾ ਹੈਗਾ, ਜਿਹੜਾ ਸ਼ੂਟਰ ਹੈਗਾ ਸੀ, ਤੇ ਇੱਕ ਜਿਹੜਾ ਕਰਨ ਹੈ, ਇਹਨਾਂ ਨੂੰ ਚੰਨ ਵੱਲੋਂ ਜਿਹੜੇ ਹੈਗੇ ਨੇ ਪੈਸੇ ਭੇਜੇ ਜਾਂਦੇ ਆ ਤੇ ਇਹ ਫਾਇਰਿੰਗ ਜਿਹੜੀ ਸੁਖਚੈਨ ਦੇ ਉੱਤੇ ਕਰਾਈ ਗਈ ਸੀ। ਤਾਂ ਇਹਦੇ ਵਿੱਚ ਜਿਹੜਾ ਹੈਗਾ ਅ- ਅੱਜ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਹੋਣ ਦੇ ਉੱਤੇ ਸਾਡਾ ਏਐਸਆਈ ਚੌਂਕੀ ਇੰਚਾਰਜ ਜਿਹੜਾ ਸੰਘੇੜਾ ਹੈਗਾ, ਤਲ- ਤਲਵੰਡੀ ਸੰਘੇੜਾ, ਉਹ ਏਰੀਆ ਦੇ ਵਿੱਚ ਮੌਜੂਦ ਸੀ ਤਾਂ ਉਹਨੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਇੱਥੋਂ ਜਿਹੜੀ ਹੈ ਪਰ ਜਿੱਥੇ ਆਪਾਂ ਬਕੂਆ ਤੇ ਖੜੇ ਹੈਗੇ ਆ, ਇਹ ਪਰਜੀਆਂ ਵਾਲੀ ਸਾਈਡ ਤੋਂ ਘੁੰਮਦੇ ਘੁਮਾਉਂਦੇ ਹੋਏ ਜਿਹੜੇ ਦੋਨੇ ਜਿਹੜੇ ਇਹ ਇੱਥੋਂ ਮੋਟਰਸਾਈਕਲ ਤੇ ਆ ਰਹੇ ਸੀ, ਜਦੋਂ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ, ਜਿਹਦੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੀ ਬਚਾਅ ਦੀ ਖਾਤਰ ਸੈਲਫ ਡਿਫੈਂਸ ਦੇ ਵਿੱਚ, ਪ੍ਰਾਈਵੇਟ ਡਿਫੈਂਸ ਦੇ ਵਿੱਚ ਜਿਹੜੀ ਹੈਗੀ ਹੈ ਗੋਲੀ ਅ, ਚਲਾਈ ਗਈ, ਜਿਹਦੇ ਵਿੱਚ ਜਿਹੜਾ ਕਰਨ ਨਾਂ ਦਾ ਜਿਹੜਾ ਇੱਕ ਅ, ਵਿਅਕਤੀ ਹੈ ਉਹ ਸਸਪੈਕਟ, ਉਹ ਇੰਜਰਡ ਹੋਇਆ, ਉਹਨੂੰ ਹਸਪੀਟਲਾਈਜ਼ ਕੀਤਾ ਗਿਆ ਐਂਡ ਦੂਜਾ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਵਿੱਚ ਇੱਕ ਬੱਤੀ ਬੋਰ ਦਾ ਪਿਸਟਲ ਜਿਹੜਾ ਤੁਸੀਂ ਦੇਖ ਰਹੇ ਹੋ, ਮੌਕਾ ਦੀ ਅ, ਵਾਰਦਾਤ ਦੇ ਉੱਤੇ ਜਿਹੜਾ ਅਸੀਂ ਰਿਕਵਰ ਕੀਤਾ ਐਂਡ ਪਲੱਸ ਜਿਹੜੇ ਹੈਗੇ ਲਾਈਵ ਕਾਰਟ੍ਰਿਜ ਜਿਹੜੇ ਹੈਗੇ ਨੇ ਐਂਡ ਖਾਲੀ ਕਾਰਤੂਸ ਜਿਹੜੇ ਹੈਗੇ ਨੇ, ਇਹਦੇ ਵਿੱਚੋਂ ਐਮਟੀ ਸ਼ੈਲ ਜਿਹੜੇ ਹੈਗੇ ਸਾਨੂੰ ਮਿਲੇ ਤੇ ਇੱਕ ਮੋਟਰਸਾਈਕਲ ਅਸੀਂ ਜਿਹੜਾ ਰਿਕਵਰ ਕੀਤਾ। ਇਹਦੇ ਵਿੱਚ ਅਗਲੀ ਜਿਹੜੀ ਤਫਤੀਸ਼ ਹੈ ਡੂੰਘਾਈ ਨਾਲ ਅਸੀਂ ਕਰ ਰਹੇ ਹਾਂ।
ਸੁਖਚੈਨ ਸਿੰਘ ਕਿਹੜੇ ਪਿੰਡ ਤੋਂ ਜੀ ਉਹ?
Sohal Jagir ਪਿੰਡ ਜਿਹੜਾ ਹੈਗਾ ਨਾਲ ਹੀ ਹੈਗਾ, ਸੋਹਲ ਜੰਗੀਰ ਦਾ ਹੀ ਅਗਲਾ ਪਿੰਡ ਹੀ ਹੈ। ਅੱਜ ਫੇਰ ਜਿਹੜੇ ਸਸਪੈਕਟ ਹੈਗੇ ਨੇ, ਇੱਥੋਂ ਇਹਨਾਂ ਨੇ ਸੋਹਲ ਜੰਗੀਰ ਵੱਲ ਹੀ ਜਾ ਰਹੇ ਸੀ ਜਦੋਂ ਇਹਨਾਂ ਫਾਇਰਿੰਗ ਕਰਨੀ ਸੀ ਤਾਂ ਪੁਲਿਸ ਪਾਰਟੀ ਦੀ ਜਿਹੜੀ ਮੁਸਤੈਦੀ ਨਾਲ ਇਹ ਜਿਹੜੀ ਵਾਰਦਾਤ ਹੋਣ ਤੋਂ ਟਲ ਗਈ। ਇਹਦੇ ਵਿੱਚ ਜਿਹੜੇ ਦੋਨੇ ਦੋਸ਼ੀ ਫੜੇ ਆ ਐਂਡ ਜਿਹੜੇ ਬਾਹਰ ਬੈਠੇ ਜਿਹੜੇ ਵਿਦੇਸ਼ ਦੇ ਵਿੱਚ ਜਿਹੜੇ ਵਿਅਕਤੀਆਂ ਨੇ ਇਹਨਾਂ ਕਰਾਇਆ, ਉਹਨਾਂ ਦੀ ਜਿਹੜੀ ਹੈਗੀ ਆ ਪ੍ਰੋਪਰ ਜਿਹੜੇ ਡਿਪਲੋਮੈਟਿਕ ਚੈਨਲ ਰਾਹੀਂ ਉਹਨਾਂ ਦੀ ਜਿਹੜੀ ਹੈਗੀ ਆ ਵਾਪਸ ਲ- ਹਵਾਲਗੀ ਵਾਲੀ ਜਿਹੜੀ ਕਾਰਵਾਈ ਐਕਸਟ੍ਰੈਡੀਸ਼ਨ ਦੀ ਅਸੀਂ ਸ਼ੁਰੂ ਕਰਾਂਗੇ।
ਸ਼ੂਟਰ ਕਿੱਥੋਂ ਦੇ ਹੈਗੇ ਨੇ?
ਇਹ ਜਿਹੜੇ ਤਰਨਤਾਰਨ ਦੇ ਵਿੱਚ ਚੋਹਲਾ ਸਾਹਿਬ ਅ, ਥਾਣੇ ਦੇ ਅੰਦਰ ਇਹਨਾਂ ਦਾ ਜਿਹੜਾ ਮਹਿਰਾਣਾ ਪਿੰਡ ਪੈਂਦਾ ਹੈਗਾ।